we

ਇਹ ਕਾਸ਼ੀ ਸੀ ਜਦੋਂ ਮਾਰੀ ਗਈ ਤੇ ਉਹ ਲੋ ਇਸ ਤੇ ਵੀ ਚਲਦੇ ਚਲਦੇ ਫਿਰ ਗੱਲ ਕਲੀਅਰ ਹੋਈ ਕਿ ਇਹ ਜਗਦੀਪ ਸਿੰਘ ਜਿਹੜਾ ਕਿ ਇੱਕ ਟਾਈਪਿਸਟ ਐ ਟ੍ਰੇਡ ਦੇ ਵਿੱਚ ਉਹਦੇ ਕੋਲੇ ਰਹਿੰਦੀ ਸੀ ਔਰ ਇਹਨੂੰ ਬੁਲਾਇਆ ਸੀਗਾ ਇੱਕ ਚਰਨਜੀਤ ਨਾਮ ਦਾ ਬੰਦਾ ਜਿਹਦੇ ਨਾਲ ਜਿਹਦੇ ਨਾਲ ਇਹ ਰਿਸ਼ਤੇ ਸੀਗੇ ਲੇਡੀ ਦੇ ਉਹ ਇਹਦੇ ਨਾਲ ਵਿਆਹ ਕਰਾਣਾ ਚਾਹੁੰਦਾ ਸੀ ਚਰਨਜੀਤ ਰਹਿੰਦਾ ਉੱਥੇ ਯੂਕੇ ਸੀ ਤੇ ਇਹ ਲੇਡੀ ਰੁਪਿੰਦਰ ਕਿਉਂਕਿ ਇਹਦੇ ਆਪ ਦੀ ਕਿ ਕੁਝ ਰਿਸ਼ਤੇਦਾਰਾਂ ਨਾਲ ਐਨ ਆਰ ਆਈ ਥਾਣੇ ਦੇ ਵਿੱਚ ਕੇਸ ਚੱਲਦਾ ਸੀ ਜਿਹਦੇ ਚ ਇਹ ਪੀਓਵੀ ਸੀ ਤੇ ਉਸੇ ਕਾਰਵਾਈ ਦੇ ਸਬੰਧ ਦੇ ਵਿੱਚ ਕੋਰਟ ਦੇ ਵਿੱਚ ਇਹਦਾ ਆਣਾ ਜਾਣਾ ਸੀ ਸੋ ਕੋਰਟ ਦੇ ਵਿੱਚ ਜਿਹੜਾ ਸੁਰਜੀਤ ਸਿੰਘ ਨੂੰ ਇਹਨੇ ਚਰਨਜੀਤ ਨੇ ਮਿਲਾਇਆ ਸੀ ਇਹਨੂੰ ਉਹ ਪੈਸੇ ਵੀ ਦੰਦੇ ਸੀ ਉਹਦੇ ਤੇ ਉਹਦੇ ਘਰੀ ਇਹ ਰਹਿੰਦੀ ਸੀ ਉਸ ਤੋਂ ਬਾਅਦ ਜਦੋਂ ਇਹ ਚੱਲਦਾ ਰਿਹਾ ਕਿ ਜਿੰਨੀ ਦੇ ਰਹੇ ਰਵਿੰਦਰਪ੍ਰ ਕੌਰ ਇਹਨਾਂ ਨੂੰ ਪੈਸੇ ਦਿੰਦੀ ਨਹੀਂ ਔਰ ਇਹਨੂੰ ਉਹਦੇ ਸਾਹਮਣਾ ਚੱਲਦੇ ਰਹੇ ਚੱਲਦੀ ਰਹੀ ਉਹਨਾਂ ਦੇ ਰੇਟ ਹੀ ਚੱਲਦੇ ਰਹੇ ਫਿਰ ਚਰਨਜੀਤ ਨੇ ਇਹਨੂੰ ਵਿਆਹ ਕਰਾਉਣ ਤੋਂ ਮਨਾ ਕਰਤਾ ਉਸ ਤੇ ਚੱਕਰ ਦੇ ਵਿੱਚ ਇਹਨੇ ਜਦੋਂ ਕਿਹਾ ਕਿ ਤੁਸੀਂ ਮੇਰੀ ਵਰਤੋ ਮੈਨੂੰ ਵਰਤਿਆ ਉਹ ਉਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਤੇ ਫਿਰ ਚਰਨਜੀਤ ਨੇ ਇਹਨੂੰ ਸੁਜੀਤ ਨੂੰ ਕਿਹਾ ਕਿ ਜੇ ਤੂੰ ਇਹਨੂੰ ਖਤਮ ਕਰਦੇ ਨਹੀਂ ਤਾਂ ਸਾਨੂੰ ਖਰਾਬ ਕਰੋਗੀ ਆਪਾਂ ਨੂੰ ਤੁਸੀਂ ਇਹਨੂੰ ਖਤਮ ਕਰਦੇ ਐ ਇਹਨੂੰ ਤੇ ਮੈਂ ਤੁਹਾਨੂੰ 50 ਲੱਖ ਰੁਪਏ ਦੇਵਾਂਗਾ ਇਹਨੂੰ ਨਾਲੇ ਬਾਹਰ ਭਲਾਣਾ ਸੋ ਫਿਰ ਅਸੀਂ ਸੁਜੀਤ ਨੂੰ ਸਾਡੀ ਪੁਲਿਸ ਨੇ ਵੜਲੇ ਆਤੇ ਉਹਦੀ ਫਿਰ ਇੰਟੈਰੋਗੇਸ਼ਨ ਚ ਇਹ ਗੱਲ ਸਾਹਮਣੇ ਆਈ ਕਿ 12 ਜੁਲਾਈ ਨੂੰ بیسਬਾਲ ਬੈਟ ਦੇ ਨਾਲ ਇਹਨੇ ਉਹਨੂੰ ਮਾਰਿਆ ਮਾਰ ਕੇ ਉੱਤੇ ਫਿਰ ਬੋਰੀ ਰੱਖੀ ਹੋਈ ਸੀ ਨਾਲੇ ਬੋਰੀ ਦਾ ਇੰਤਜ਼ਾਮ ਪਹਿਲਾਂ ਹੀ ਮਤਲਬ ਇਹਨੇ ਰੱਖਿਆ ਹੋਇਆ ਸੀ ਸਾਰਾ ਕੋਲੇ ਵਗੈਰਾ ਰੱਖੇ ਹੋਏ ਸੀ ਉਸੇ ਘਰ ਦੇ ਅੰਦਰ ਹੀ ਇਹਨੂੰ ਸਾੜਦਾ ਸਾੜ ਕੇ ਜਿੰਨਾ ਕਿ ਤੁਹਾਨੂੰ ਪਤਾ ਪੋਸੀਬਲ ਸੀਗੇ ਨੇ ਸਾੜ ਕੇ ਉਹ ਹੱਡੀਆਂ ਜਿੰਨੀਆਂ ਇਕੱਟੀਆਂ ਕਰ ਸਕਿਆ ਸੀ ਤੇ ਨਾਲ ਸੋਇਏ ਦੇ ਵਿੱਚ ਜਿਹਨੇ ਸਿੱਟ ਦਿੱਤੀ ਉਹ ਹੁਣ ਸਾਰਾ ਕੁਝ ਸਟਰਕਚਰ ਬੜੀ ਮੇਨਤ ਨਾਲ ਸਾਡੀ ਬੋਲਿਸ ਨੇ ਉਹ ਹੱਡੀਆਂ ਵੀ ਜਿਹੜੀਆਂ ਸਿੱਟੇ ਸੀਗੇ ਉਹ ਵੀ ਰਿਕਵਰ ਕਰ ਲਿਆ ਤੇ ਮੋਬਾਈਲ ਜਿਹੜਾ ਤੋੜਿਆ ਸੀਗਾ ਐਵੀਡੈਂਸ ਖਤਮ ਕਰਨ ਵਾਸਤੇ ਉਹ ਵੀ ਤੇ ਰਿਕਵਰ ਕਰ ਲਿਆ ਆ ਥੋੜੀ ਵੀ ਰਿਕਵਰ ਕਰ ਲਈਏ ਜਿਹਦੇ ਨਾਲ ਉਹ ਉਹਨੂੰ ਅਪਰਸ਼ ਵਗੈਰਾ ਬੰਨਿਆ ਸੀ ਤੇ ਕਰਕੇ ਉਹਨੂੰ ਕਿਉਂਕਿ ਫਿਰ ਉਹਨੂੰ ਉਹਨੇ ਸੀਗਾ ਕਿ ਅੰਦਰੋਂ ਸਾਰਾ ਕਮਰਾ ਵੀ ਸੜ ਗਿਆ ਸੀ ਕੋਲਿਆਂ ਕੋਲਿਆਂ ਨਾਲ ਤੇ ਉਹਦੀ ਉਹਨੇ ਫਿਰ ਸਾਰਾ ਉਹਨੂੰ ਸਾਫ ਸੁਥਰਾ ਆ ਕਿਉਂਕਿ ਉਹਦੇ ਬਾਰ ਵਾਲੇ ਤੇ ਲੋਕਾਂ ਜਦੋਂ ਵਾਪਸ ਆਣਾ ਸੀਗੇ ਸਾਰੇ ਜਿਹੜੇ ਐਵੀਡੈਂਸ ਨੂੰ ਖਤਮ ਕਰਨ ਵਾਸਤੇ ਪੇਂਟਿੰਗ ਵਗੈਰਾ ਸਾਰਾ ਕੁਝ ਕੀਤਾ ਤੇ ਜਿਹੜਾ ਗੱਡਾ ਸੜਿਆ ਹੋਣਾ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ ਤੇ ਹੁਣ ਸਾਰਾ ਉਹ ਸਾਡੇ ਕੋਲੇ ਸਜੀਵ ਦਾ ਪੜ ਲਿਆ ਚਰਨਜੀਤ ਆਫਕੋਰਸ ਬਾਹਰ ਹੈਗਾ ਜੀ ਸੋ ਦੋਨੋਂ ਨਾਮ ਚੱਲੋਗੇ ਸਿਰ ਇਕੱਲੇ ਸੀ ਜਾਂ ਹੋਰ ਵੀ ਇਹਦੇ ਨਾਲ ਕੋਈ ਸਾਥੀ ਵੀ ਹੈ ਜਨਜੀਤੋ ਇਕੱਲਾ ਸੀ ਚਰਨਜੀਤ ਇਹਦਾ ওকে ਸਾਥੀ ਬਾਤ ਇੱਥੇ ਇਹਨੇ ਇਕੱਲੇ ਨਹੀਂ ਕੀਤਾ ਤਵੇ ਮੈਂ ਕੰਪਲੇਨ ਵੀ ਲਿਖਾਈ ਸੀ ਕਿ ਵਿੱਚ ਉਜੀਤ ਨੇ ਜਦੋਂ ਇਹ ਗਮ ਹੋਈ ਸੀ ਕਿ ਇਹਦੇ ਆਪੋਰਟ ਦੇ ਲਿਖਾਈ ਸੀ ਨੇ ਆਪ ਹੀ ਅੱਗੇ ਵਧਾ ਦਿੱਤੀ ਇਹ ਗਾਇਬ ਹੋ ਗਿਆ ਇਹ ਡਿਵੋਰਸ ਵੀ ਲੈ ਲਈ ਹੈ ਨੀ ਇਹਦੇ ਦੋ ਵਾਰੀ ਪਹਿਲਾਂ ਵਿਆਹ ਹੋਇਆ ਲੈ ਦੀ ਦਾ ਹੁਣ ਇਹ ਤੀਜਾ ਵਿਆਹ ਕਰਾਉਣ ਨੂੰ ਇਹਦੇ ਨਾਲ ਚਰਨੀਰ ਨਾਲ ਗੱਲ ਹੋਈ ਸੀ ਇਹ ਚਰਨੀਰ ਤੇ ਮੁੱਕ ਗਿਆ ਸੀ ਸਰ ਕਿੰਨਾ ਕੁ ਰਿਲੇਸ਼ਨ ਸੀਗਾ ਇਹਨਾਂ ਦਾ ਇਸ ਟਾਈਮ ਆਪ ਵੀ ਜਿਹੜੇ ਯੂਜ਼ ਕਰਦਾ ਹੁਣ ਚਾਹੀਦੀ ਆ ਉਹ ਸੀ ਉਹ ਦੇਖਦੇ ਆ ਤੇ ਅਫੀਸ਼ੀਅਲ ਕੈਮਰੋਨ ਹਾਊ ਲੌਂ ਸ਼ੀ ਵਾਜ਼ ਕੀ ਯੂ ਕੀ ਉਹ ਵੀ ਉਹ ਐਨ ਆਰ ਆਈ ਦਾ ਕੇਸ ਹੈਗਾ ਐਨ ਆਰ ਆਈ ਥਾਣੇ ਦਾ ਉਹ ਅਸੀਂ ਚੈੱਕ ਕਰ ਲਾਂਗੇ ਉਸੇ ਦੇ ਸਬੰਧ ਦੇ ਵਿੱਚ ਇਹ ਦਾ ਸੁਖੀ ਨਾਮ I think during PO when they have with traveling in the, the outside country inside ਉਹ ਸਾਰਾ ਅਸੀਂ ਉਹ ਦੇਖਾਂਗੇ ਵੈਲਕਮ ਟੂ ਅਗਰ ਵਿੱਚ ਕੀ ਸਮਝ ਆਇਆ ਹੋ ਗਏ ਨਾ ਅਮਰੀਕਾ ਦੇ ਆਪ ਜੀ ਨਾਲ ਹੋਣੀ ਇਹ ਇਹਦੀ ਆਪ ਦੀ ਸ਼ਨਾਖਤ ਨਾਲ ਹੀ ਇਹ ਨੇ ਉਤੋਂ ਸਾਨੂੰ ਰਿਕਵਰ ਕਰਾਈ ਹੈ ਇਹਦੇ ਨਾਲ ਇਨਫੈਕਟ ਅਸੀਂ ਨਾਲ ਆਪਣਾ ਨੈਪ ਤਸੀਰ ਦਾ ਡਿਊਟੀ ਰਜਿਸਟ੍ਰੇਟ ਲਗਾ ਕੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਰਿਕਵਰ ਕਰਾਈ ਹੈ ਸੀ ਜਿਹਾ ਦੇ ਕਿ ਡੰਪ ਕਰਦੀ ਆ ਉਹ ਮਿਕਸ ਵੇਸ ਇਥੇ ਦਿਸ ਕਿ ਕੋਈ ਕੁਝ ਖانے ਮਾਮਲਾ ਹੈਗਾ ਇਸ ਨੂੰ ਸਾਡੂ ਬਣਾਇਆ ਕਿ ਆਸਟ੍ਰੇਲਿਆ ਨਾਲ ਰੋਣ ਕੀ ਮਾਮਲਾ ਹੈ ਅਲਟਾ ਇਸ ਇਜ਼ ਮਾਂਚਾ ਪਰ ਮਾਂਚ ਕਰ ਲੈਣੇ ਸਰ ਤਾਂ ਉਹਨਾਂ ਨਾਲ ਉਹ ਹੈ मेरी भी कंप्लेंट है, सन वो इससे इन्हें ज़्यादा कंप्लेंट देती है, अभी वो एक जो थ्रेट की तस्वीर सांतिंग आह कॉर्डिनेशन ज़्यादा एक दूसरे कामों में नॉलेज नहीं मैंने देखी